ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਏਗਾ ਪਿਆਰਿਓ, ਪਿਆਰਿਓ, ਤਨ ਮਨ ਫਿੱਕਾ ਹੋ ਜਾਏਗਾ। ਫਿੱਕਾ ਬੋਲਣਾ, ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕਾ ਬੋਲਣਾ, ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਏਗਾ ਪਿਆਰਿਓ, ਪਿਆਰਿਓ, ਤਨ ਮਨ ਫਿੱਕਾ ਹੋ ਜਾਏਗਾ। ਫਿੱਕਾ ਬੋਲਣਾ, ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕਾ ਬੋਲਣਾ, ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਏਗਾ ਪਿਆਰਿਓ, ਤਨ ਮਨ ਫਿੱਕਾ ਬੋਲਣਾ, ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕਾ ਬੋਲਣਾ, ਬੋਲਣਾ ਜ਼ਬਾਨ ਵਿੱਚੋਂ, ਤਨ ਮਨ ਫਿੱਕਾ ਹੋ ਜਾਏਗਾ ਪਿਆਰਿਓ, ਪਿਆਰਿਓ, ਤਨ ਮਨ ਫਿੱਕਾ ਹੋ ਜਾਏਗਾ। ਫਿੱਕਾ ਬੋਲਣਾ, ਮਿੱਠਾ ਬੋਲਣਾ ਤੇ ਨਿਵ ਕੇ ਚੱਲਣਾ, ਇਹੋ ਕਹਿਣਾ ਸਤਿਗੁਰਾਂ ਦਾ ਪਿਆਰਿਓ, ਪਿਆਰਿਓ, ਇਹੋ ਕਹਿਣਾ ਸਤਿਗੁਰਾਂ ਦਾ। ਮਿੱਠਾ ਬੋਲਣਾ, ਮਿੱਠਾ ਬੋਲਣਾ ਤੇ ਨਿਵ ਕੇ ਚੱਲਣਾ, ਮਿੱਠਾ ਬੋਲਣਾ ਤੇ ਨਿਵ ਕੇ ਚੱਲਣਾ, ਇਹੋ ਕਹਿਣਾ ਸਤਿਗੁਰਾਂ ਦਾ ਪਿਆਰਿਓ, ਇਹੋ ਕਹਿਣਾ ਪਿਆਰਿਓ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਕਹਿੰਦੇ ਜੇ ਮੂੰਹ ਤੋਂ ਫਿੱਕਾ ਬੋਲੇਗਾ ਨਾ ਆਪਣੀ ਜ਼ੁਬਾਨ ਤੋਂ, ਤੇਰਾ ਤਨ ਵੀ ਤੇਰਾ ਮਨ ਵੀ ਫਿੱਕਾ ਹੋ ਜਾਏਗਾ। ਮੱਥੇ ਲੱਗਣ ਨੂੰ ਉਹਦੇ ਦਿਲ ਨਹੀਂ ਕਰਦਾ। ਜਿਹੜਾ ਬੰਦਾ ਫਿੱਕਾ ਬੋਲਦਾ ਨਾ, ਸੋ ਉਹਦਾ ਚਿਹਰਾ ਵੀ ਇੱਦਾਂ ਦਾ ਹੋ ਜਾਂਦਾ ਕਿ ਉਹਦੇ ਦਰਸ਼ਨ ਕਰਨ ਨੂੰ ਦਿਲ ਨਹੀਂ ਕਰਦਾ। ਸੋ ਬੰਦਾ ਮੂੰਹ ਪਰਾਂ ਨੂੰ ਕਰਕੇ ਲੰਘਦਾ ਕਿ ਬੰਦਾ ਮੱਥੇ ਨਾ ਲੱਗੇ, ਕਿਉਂਕਿ ਮੱਥੇ ਲੱਗਦਿਆਂ ਹੀ ਗੁਰੂ ਪਿਆਰਿਓ ਮਨ ਭੁੱਜਣ ਲੱਗ ਜਾਂਦਾ ਉਸੇ ਵੇਲੇ। ਸੋ ਜਿਵੇਂ ਅੱਗ ਦੇ ਨੇੜੇ ਜਾਈਏ ਤੇ ਗੁਰੂ ਪਿਆਰਿਓ ਸੇਕ ਲੱਗਦਾ ਹੈ ਨਾ, ਸੋ ਇਸੇ ਤਰ੍ਹਾਂ ਕਈਆਂ ਦੇ ਚਿਹਰੇ ਇੱਦਾਂ ਦੇ ਹੁੰਦੇ, ਸੋ ਉਹਨਾਂ ਨੂੰ ਵੇਖਦਿਆਂ ਸਾਰ ਮਨ ਦੇ ਵਿੱਚ ਕੁਰਬਲ ਕੁਰਬਲ ਹੋਣ ਲੱਗ ਜਾਂਦੀ। ਸੋ ਇਸੇ ਕਰਕੇ ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ ਕਿ ਜੇ ਫਿੱਕਾ ਬੋਲੇਗਾ ਤੇਰਾ ਤਨ ਵੀ ਫਿੱਕਾ ਪਏਗਾ, ਤੇਰਾ ਮਨ ਵੀ ਫਿੱਕਾ ਪਏਗਾ, ਤੇ ਜੇ ਮਿੱਠਾ ਬੋਲੇਗਾ ਤੇਰਾ ਚਿਹਰਾ ਵੀ ਇੱਦਾਂ ਦਾ ਹੋ ਜਾਏਗਾ। ਸੋ ਲੋਕਾਂ ਦਾ ਜੀਅ ਕਰੇਗਾ ਕਿ ਚਿਹਰਾ ਦੇਖਦੇ ਰਹੀਏ, ਦਰਸ਼ਨ ਕਰਦੇ ਰਹੀਏ, ਕਿਉਂਕਿ ਦਰਸ਼ਨ ਕਰਨ ਦੇ ਨਾਲ ਮਨ ਨੂੰ ਠੰਡ ਬੜੀ ਪੈਂਦੀ, ਮਨ ਨੂੰ ਸ਼ਾਂਤੀ ਮਿਲਦੀ। ਸੋ ਕਈਆਂ ਦੇ ਚਿਹਰੇ ਇੱਦਾਂ ਦੇ ਆ, ਹੱਸੂ ਹੱਸੂ ਕਰਦੇ ਜਿਨ੍ਹਾਂ ਦੇ ਮੱਥੇ ਖਿੜੇ ਹੋਏ ਆ। ਸੋ ਗੁਰੂ ਪਿਆਰਿਓ ਜਿਹੜੇ ਹੱਸ ਕੇ ਸੋ ਮਿੱਠਾ ਬੋਲਦੇ ਜਿਹੜੇ ਜ਼ੁਬਾਨ ਦੇ ਵਿੱਚੋਂ, ਸੋ ਉਹਨਾਂ ਦੇ ਦਰਸ਼ਨ ਕਰਕੇ ਮਨ ਨੂੰ ਬੜੀ ਠੰਡ ਮਿਲ ਜਾਂਦੀ।
ਤੇ ਮਹਾਰਾਜ ਸਮਝਾਉਂਦੇ ਆ, ਮਿੱਠਤ ਨਿਮੀ ਨਾਨਕਾ ਗੁਣ ਚੰਗਿਆਈਆਂ ਤੱਤ। ਕਹਿੰਦੇ ਸਾਰਿਆਂ ਗੁਣਾਂ ਵਿੱਚੋਂ ਵੱਡਾ ਤੱਤ ਜਿਹੜਾ ਮਿੱਠਾ ਬੋਲੇ ਤੇ ਨਿਮ ਕੇ ਚੱਲੇ, ਸੋ ਕਹਿੰਦੇ ਉਹ ਬਹੁਤ, ਕਹਿੰਦੇ ਉਹ ਕਰਮਾਂ ਵਾਲੀ ਰੂਹ ਹੋ ਜਾਂਦੀ। ਸੋ ਉਹਦੇ ਦਰਸ਼ਨ ਕਰਕੇ ਹੀ ਕਹਿੰਦੇ ਲੋਕਾਂ ਦਾ ਭਲਾ ਹੋ ਜਾਂਦਾ। ਸੋ ਇੰਨੀ ਕਹਿੰਦੇ ਦਰਸ਼ਨਾਂ ਦੇ ਵਿੱਚ ਪਾਵਰ ਆ ਜਾਂਦੀ ਉਹਦੇ। ਤੇ ਜਿਹੜਾ ਫਿੱਕਾ ਬੋਲਦਾ, ਸੋ ਕਹਿੰਦੇ ਉਹਦੇ ਦਰਸ਼ਨ ਦੇਖ ਕੇ ਹੀ ਭੱਠਾ ਬਹਿ ਜਾਂਦਾ ਬੰਦੇ ਦਾ। ਸੋ ਜੇ ਮੱਥੇ ਲੱਗ ਜੇ, ਦੇਖ ਕੇ ਹੀ ਕਹਿੰਦੇ ਮਨ ਸੜ ਭੁੱਜ ਜਾਂਦਾ। ਸੋ ਆਓ ਹੁਣ ਇਹ ਆਪਣੀ ਮਰਜ਼ੀ ਹੁਣ ਆਪਣੀ ਕਿ ਆਪਾਂ ਮਿੱਠਾ ਬੋਲਣਾ ਹੈ, ਨਿਵ ਕੇ ਚੱਲਣਾ ਕਿ ਨਹੀਂ ਚੱਲਣਾ। ਸੋ ਜੇ ਫਿੱਕਾ ਬੋਲਾਂਗੇ ਤੇ ਗੁਰੂ ਪਿਆਰਿਓ ਉਹਦੇ 'ਚ ਆਪਣਾ ਵੀ ਨੁਕਸਾਨ ਹੈ ਤੇ ਅਗਲੇ ਦਾ ਵੀ ਨੁਕਸਾਨ ਹੈ। ਤੇ ਜੇ ਆਪਾਂ ਮਿੱਠਾ ਬੋਲਣਾ ਤੇ ਨਿਵ ਕੇ ਚੱਲਣਾ ਸ਼ੁਰੂ ਕਰੀਏ, ਸੋ ਗੁਰੂ ਪਿਆਰਿਓ ਆਪਣਾ ਵੀ ਭਲਾ ਹੋਏਗਾ ਤੇ ਅੱਗੇ ਵੀ ਭਲਾ ਹੋਏਗਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।